ਜਦ ਗੱਲ ਹੁੰਦੀ ਹੈ ਸਟੂਡੈਂਟ ਪੋਲਿਟਿਕਸ ਦੀ, ਖਾਸ ਕਰ ਸੇ ਪੰਜਾਬ ਦੀ ਸਟੂਡੈਂਟ ਪੋਲਿਟਿਕਸ ਦੀ, ਇੱਕ ਨਾਮ ਹਮੇਸ਼ਾ ਉੱਭਰ ਕੇ ਆਉਂਦਾ ਹੈ, ਉਹ ਹੈ ਸਰਦਾਰ ਕੁਲਜੀਤ ਸਿੰਘ ਨਾਗਰਾ ਦਾ। ਜਿਹੜੀ ਪ੍ਰਧਾਨ ਵੀ ਰਹਿ ਚੁੱਕੇ ਨੇ ਪੰਜਾਬ ਯੂਨੀਵਰਸਿਟੀ ਦੇ, ਕਾਂਗਰਸ ਦੇ ਉਹ 'ਚ ਵੀ, ਸਰਕਾਰ 'ਚ ਵੀ ਰਹਿ ਚੁੱਕੇ ਨੇ, ਠੀਕ ਹੈ, ਵੱਡੇ ਅਦਾਰੇ ਵੀ ਇਹਨਾਂ ਨੇ ਹਮੇਸ਼ਾ ਸਾਂਭੇ ਨੇ, ਲੇਕਿਨ ਹਮੇਸ਼ਾ ਸਟੂਡੈਂਟ ਪੋਲਿਟਿਕਸ। ਮੈਂ ਤੁਹਾਡਾ ਨਾ ਇੱਕ ਇੰਟਰਵਿਊ ਸੁਣ ਰਿਹਾ ਸੀ ਰਿਤੇਸ਼ ਲੱਖੀ ਦੇ ਨਾਲ, ਤੁਸੀਂ ਕਿਹਾ ਸੀ ਸਟੂਡੈਂਟ ਪੋਲਿਟਿਕਸ ਨਹੀਂ ਹੁੰਦੇ, ਸਟੂਡੈਂਟ ਦੇ ਪ੍ਰੋਟੈਸਟ ਹੁੰਦੇ ਨੇ, ਮੂਵਮੈਂਟ ਹੁੰਦੀ ਹੈ ਤੇ ਇਹ ਜਿਹੜੀ ਕੁਝ ਸਮਿਆਂ ਤੋਂ, ਪਿਛਲੇ 10 ਕੁ ਸਾਲਾਂ ਤੋਂ ਜੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਮੂਵਮੈਂਟ ਸੀ ਸਟੂਡੈਂਟਸ ਦੀ, ਉਹ ਬਹੁਤ ਨਾ ਨਿਚਲੇ ਸਤਰ ਤੇ ਜਾ ਰਹੀ ਸੀਗੀ ਤੇ ਇੱਕੋ ਦਮ ਜਿਹੜਾ ਇਹ 'ਚ ਉਬਾਲ ਆਇਆ, ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਜੋ 92 93 ਵਾਲਾ ਜੋ ਮਾਹੌਲ ਹੈ ਉਹ ਵਾਪਸ ਆਊਗਾ ਹੁਣ?
ਸਟੂਡੈਂਟ ਮੂਵਮੈਂਟ ਹੁੰਦੀ ਹੈ, ਤੇ ਸਟੂਡੈਂਟ ਐਜੀਟੇਸ਼ਨ ਕਰਦੇ ਆ। ਹਾਂ ਬਿਲਕੁਲ, ਮੈਨੂੰ ਉਹੀ ਨਜ਼ਰ ਆ ਰਿਹਾ ਕਿ ਪੰਜਾਬ ਜਦੋਂ ਅਸੀਂ ਆਪਣੀ ਵਿਦਿਆਰਥੀ ਚੋਣਾਂ ਦੀ ਰਿਵਾਈਵਲ ਦੇ ਲਈ, ਉਹਨਾਂ ਨੂੰ ਕਰਾਉਣ ਲਈ ਪੰਜਾਬ ਯੂਨੀਵਰਸਿਟੀ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਜਦੋਂ ਉਹ ਸੰਘਰਸ਼ ਕੀਤਾ ਸੀ, ਤਾਂ ਇਸੇ ਤਰੀਕੇ ਦੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨਾਂ ਨੇ ਜਿਹੜਾ ਸੀਗਾ ਇਹ ਪ੍ਰੋਟੈਸਟ ਕੀਤਾ ਸੀਗਾ। ਬਹੁਤ ਲੰਬੀ ਐਜੀਟੇਸ਼ਨ ਹੋਈ ਸੀ ਔਰ ਮੈਨੂੰ ਫਿਰ ਮਰਨ ਵਰਤ ਤੇ ਬੈਠਣਾ ਪਿਆ ਸੀਗਾ। 10ਵੇਂ ਦਿਨ ਜਾ ਕੇ ਸਾਡੀ ਮੰਗਾਂ ਮੰਨੀਆਂ ਗਈਆਂ, ਇਨਡਾਇਰੈਕਟ ਇਲੈਕਸ਼ਨਾਂ ਜਿਹੜੀਆਂ ਸੀਗੀਆਂ ਯੂਨੀਵਰਸਿਟੀ ਤੇ ਕਾਲਜ ਦੇ ਵਿੱਚ ਕਰਾਉਣੀਆਂ ਪਈਆਂ। ਔਰ ਉਦੋਂ ਵੀ ਮਤਲਬ ਜਿਹੜਾ ਸੀਗਾ ਇੱਕ ਮਾਹੌਲ ਜਿਹੜਾ ਸੀਗਾ ਉਹ ਮੈਂ ਸਮਝਦਾ ਕਿ ਵਿਦਿਆਰਥੀਆਂ ਦੇ ਅੰਦਰ ਇੱਕ ਚਿਣਗ ਜਾਗੀ ਸੀਗੀ ਕਿ ਅਸੀਂ ਆਪਣਾ ਡੈਮੋਕ੍ਰੈਟਿਕ ਰਾਈਟ ਜਿਹੜਾ ਉਹ ਲੈਣਾ ਆ। ਸੋ ਉਹ ਜਿਹੜਾ ਉਹੋ ਜਿਹਾ ਮੈਂ ਕਹਿੰਦਾ ਉਦੋਂ ਵੀ ਵਧੀਆ।
ਤੇ ਜਿਹੜੀ ਲੀਡਰਸ਼ਿਪ ਉਸ ਸਮੇਂ ਨਿਕਲ ਕੇ ਆਈ, ਤੁਸੀਂ ਆਏ, ਮੇਨ ਸਟ੍ਰੀਮ ਪੋਲਿਟਿਕਸ 'ਤੇ ਆਏ, ਹੋਰ ਬਹੁਤ ਸਾਰੇ ਪੋਲੀਟੀਸ਼ੀਅਨਸ ਇੱਥੋਂ ਨਿਕਲ ਕੇ ਆਏ, ਲੇਕਿਨ ਕੁਝ ਸਮੇਂ ਤੋਂ ਇਹ ਜੋ ਅੱਗ ਸੀ ਨਾ ਉਹ ਥੰਮਦੀ ਜਾ ਰਹੀ ਸੀਗੀ ਤੇ ਕੋਈ ਚੰਗੀ ਲੀਡਰਸ਼ਿਪ ਨਹੀਂ ਨਜ਼ਰ ਆ ਰਹੀ ਸੀਗੀ। ਤੇ ਪੰਜਾਬ ਨੂੰ ਤੁਹਾਨੂੰ ਕੀ ਲੱਗਦਾ ਅੱਜ ਦੀ ਡੇਟ 'ਚ ਯੰਗ ਯੂਥ ਦੀ ਉਹ ਜੋ ਲੀਡਰਸ਼ਿਪ ਹੈ, ਤੁਹਾਨੂੰ ਲੱਗਦਾ ਕਿ ਇਸ ਮੋਰਚੇ ਤੋਂ ਇੱਥੋਂ ਹੁਣ ਉਬਾਲ ਆਊਗਾ ਤੇ ਉਹ ਯਾਨੀ ਇੱਕ ਨਵੀਂ ਲੀਡਰਸ਼ਿਪ ਮਿਲੂਗੀ?
ਬਿਲਕੁਲ, ਇੱਥੇ ਹੀ ਨਹੀਂ, ਅੱਜ ਇਹ ਤਾਂ ਇਹ ਜਿਹੜੀ ਚੰਗਿਆੜੀ ਹੈ ਇਹ ਪੰਜਾਬ ਦੇ ਵਿੱਚ ਸੂਬੇ ਦੀਆਂ ਵਿਦਿਆਰਥੀ ਚੋਣਾਂ ਤੇ ਹਰਿਆਣੇ ਸੂਬੇ ਦੇ ਵਿੱਚ ਵਿਦਿਆਰਥੀ ਚੋਣਾਂ ਕਰਾਉਣ ਵੱਲ ਨੂੰ ਵੀ ਜਿਹੜਾ ਜਾਊਗੀ, ਕਿਉਂਕਿ ਇਹ ਜਿਹੜਾ ਪਲੇਟਫਾਰਮ ਆ, ਇਸ ਪਲੇਟਫਾਰਮ ਤੇ ਹੁਣ ਪੰਜਾਬ ਤੇ ਹਰਿਆਣੇ ਦੇ ਨੌਜਵਾਨ ਆਏ ਆ, ਉਹਨਾਂ ਨੂੰ ਜਦੋਂ ਆਪਣੇ ਹੱਕਾਂ ਦੇ ਬਾਰੇ ਚ ਜਾਗਰੂਕਤਾ ਮਿਲੂਗੀ, ਉਹਨਾਂ ਨੂੰ ਲੱਗੂਗਾ ਕਿ ਅਸੀਂ ਯਾਰ ਸਾਡਾ ਹੱਕ ਉੱਥੇ ਖੋਹਿਆ ਜਾ ਰਿਹਾ। ਔਰ ਜਿੱਥੇ ਜਿੱਥੇ ਧਰਨੇ ਲੱਗਣਗੇ, ਜਿੱਥੇ ਜਿੱਥੇ ਸਾਰਾ ਕੁਝ ਹੋਊਗਾ, ਉੱਥੇ ਉੱਥੇ ਫਿਰ ਸਰਕਾਰਾਂ ਨੂੰ ਝੁਕਣਾ ਪਊਗਾ, ਕਿਉਂਕਿ ਇਹ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਹੁੰਦੇ ਨੇ ਕਿਸੇ ਵੀ ਇੰਸਟੀਟਿਊਸ਼ਨ ਦੇ, ਉਹਦੇ ਉੱਤੇ ਵਿਦਿਆਰਥੀ ਵਰਗ ਨੂੰ ਇੱਕ ਆਪਣੀ ਯੂਨੀਅਨ ਦੇ ਵਿੱਚੋਂ ਨੁਮਾਇੰਦੇ ਚੁਣ ਕੇ ਆਪਣੀ ਗੱਲ ਰੱਖਣ ਦਾ ਅਧਿਕਾਰ ਦਿੱਤਾ ਹੁੰਦਾ, ਜਿਹੜਾ ਕਿ ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਸਾਰੇ ਅਦਾਰੇ ਜਿਹੜੇ ਨੇ ਉਹਨਾਂ ਨੇ ਬੰਦ ਕੀਤਾ ਹੋਇਆ ਆ।
ਤੇ ਇਹਦੇ ਨਾਲ ਹੁਣ ਜੇ ਦੇਖਿਆ ਜਾਵੇ, ਆਪਾਂ ਇੱਕ ਡੈਮੋਕ੍ਰੈਟਿਕ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਆਪਾਂ ਜੀ ਰਹੇ ਹਾਂ, ਤੇ ਉਹੀ ਡੈਮੋਕ੍ਰੈਟਿਕ ਨੇਸ਼ਨ ਜਿਹਦੇ 'ਚ freedom of speech number 1 point ਤੇ ਆਉਂਦਾ, ਉਹਨੂੰ ਜਦ ਹੈਂਪਰ ਕਰ ਰਹੇ ਨੇ ਤੇ ਕਿਤੇ ਨਾ ਕਿਤੇ ਉਹ ਜਿਹੜਾ ਡਰ ਹੈ। ਪਹਿਲਾ ਸਵਾਲ ਤਾਂ ਮੇਰਾ ਇਹ ਹੈਗਾ ਕਿ ਜਿਹੜੇ ਇਹਨਾਂ ਨੇ ਫਰਮਾਨ ਇਹ ਲਾਗੂ ਕੀਤੇ, ਇਹਨਾਂ ਦੇ ਪਿੱਛੇ ਇਹਨਾਂ ਦਾ ਮਨਸੂਬਾ ਕੀ ਹੋ ਸਕਦਾ?
ਦੇਖੋ, ਗੱਲ ਇਹ ਹੈ ਕਿ ਜਿਹੜੀ RSS backed BJP ਸਰਕਾਰ ਹੈ ਇਹ ਕੇਂਦਰ ਦੇ ਵਿੱਚ, RSS Punjab university ਨੂੰ ਛੋਟਾ ਨਾਗਪੁਰ ਬਣਾਉਣਾ ਚਾਹੁੰਦੀ ਹੈ। ਛੋਟਾ ਨਾਗਪੁਰ ਕਿਉਂ? ਕਿ ਨਾਗਪੁਰ ਸਾਊਥ 'ਚ ਹੈ, ਇਹ ਸਟ੍ਰੈਟੇਜਿਕ ਪੁਆਇੰਟ ਹੈ Punjab university. ਇੱਥੋਂ ਦੇ ਡੈਮੋਕ੍ਰੈਟਿਕ ਸੈਟਅਪ ਨੂੰ ਭੰਗ ਕਰਕੇ ਜਦੋਂ ਇੱਥੇ RSS ਦੀਆਂ, ਸਾਵਰਕਰ ਦੇ ਤੇ ਗੋਲਵਲਕਰ ਦੀ ਫਿਲਾਸਫੀ ਨੂੰ ਪੜ੍ਹਾਇਆ ਜਾਊਗਾ, ਜਦੋਂ ਇੱਥੇ ਉਹ ਆਪਣੇ ਮਨਮਰਜ਼ੀ ਦੀਆਂ ਭਰਤੀਆਂ, ਮਨਮਰਜ਼ੀ ਦੀਆਂ ਐਡਮਿਸ਼ਨਾਂ, ਮਨਮਰਜ਼ੀ ਦਾ ਇੱਥੇ ਸਿਲੇਬਸ ਚੇਂਜ ਕਰਕੇ ਪੜ੍ਹਾਈ ਨੂੰ ਕਰਾਉਣਗੇ, ਤਾਂ ਇੱਥੋਂ ਫਿਰ ਤਿੱਬਤ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਚੰਡੀਗੜ੍ਹ, ਪੰਜਾਬ, ਰਾਜਸਥਾਨ, ਦਿੱਲੀ, ਹਰਿਆਣਾ, ਯੂਪੀ ਦਾ ਪਾਰਟ ਇੱਥੋਂ ਫਿਰ RSS ਜਿਹੜਾ ਹੈਗਾ ਛੋਟੇ ਨਾਗਪੁਰ ਦੇ ਤੌਰ ਦੇ ਉੱਤੇ ਚਲਾਊਗੀ ਔਰ ਇੱਥੋਂ ਫਿਰ ਜਿਹੜੀ ਫਿਲਾਸਫੀ ਦੇ ਕੇ ਭੇਜੂਗੀ, ਉਹ ਜਿਹੜੀ ਅੱਜ ਇਸ ਰੀਜਨ ਦੇ ਵਿੱਚ RSS ਦੀ ਉਹ ਫਿਲਾਸਫੀ ਨਹੀਂ ਆ ਸਕ ਰਹੀ, ਉਹਨੂੰ ਇੱਥੋਂ ਤਿਆਰ ਕਰਕੇ ਭੇਜਣਗੇ।
ਕਿਤੇ ਨਾ ਕਿਤੇ ਇੱਕ ਵਾਕਿਆ ਮੈਨੂੰ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ, ਜਿਸ ਤਰੀਕੇ ਨਾਲ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰਨ ਲਈ ਉਹਨਾਂ ਦੇਖਿਆ ਕਿ ਬਈ ਜ਼ੋਰ ਦੇ ਨਾਲ ਤਾਂ ਨਹੀਂ ਹੋ ਸਕਦਾ, ਉਹਨਾਂ ਨੇ ਪਹਿਲਾਂ ਯਾਨੀ ਜੋ ਐਜੂਕੇਟਿਡ ਪੰਜਾਬ ਸੀਗਾ ਉਹਨੂੰ ਖਤਮ ਕੀਤਾ।
ਮੈਂ ਦੱਸਦਾ ਤੁਹਾਨੂੰ, ਅੰਗਰੇਜ਼ਾਂ ਦੇ ਪਹਿਲਾਂ ਇੱਕ ਆਪਣਾ ਬਹੁਤ ਵੱਡਾ ਅਫਸਰ ਭੇਜਿਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ ਤੂੰ ਪਤਾ ਕਰਕੇ ਆ ਕਿ ਇਸ ਰਾਜ ਦੀ ਨੀਂਹ ਕੀ ਹੈ, ਇਸ ਰਾਜ ਦਾ ਕੀ ਵੱਡਾ ਕਾਰਨ ਹੈ ਕਿ ਜਿਹੜਾ ਇਹ ਰਾਜ ਹੈ, ਇਹਦਾ ਜਿਹੜਾ ਰੁਪਈਆ ਆ 11.5 ਪੌਂਡਾਂ ਦੇ ਬਰਾਬਰ ਹੈ 1 ਰੁਪਈਆ, ਤੇ ਇਸ ਰਾਜ ਨੂੰ ਕੋਈ ਛੇੜ ਨਹੀਂ ਪਾ ਰਿਹਾ, ਕਿਉਂਕਿ ਅੰਗਰੇਜ਼ ਇੱਥੋਂ ਉਹ ਅੱਗੇ ਰਸ਼ੀਆ ਨੂੰ ਜਾਣਾ ਚਾਹੁੰਦੇ ਸੀ। ਸੋ ਉਹ ਜਦੋਂ ਗਿਆ, ਉਹਨੇ ਜਾ ਕੇ ਦੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਰ ਵਿਅਕਤੀ ਜਿਹੜਾ ਆ ਉਹ ਪੜ੍ਹਨਾ ਲਿਖਣਾ ਜਾਣਦਾ, ਸਾਈਨ ਕਰਨਾ ਜਾਣਦਾ ਆ। ਉਹ ਕਿਉਂ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਰੂਲ ਬਣਾਇਆ ਸੀ ਕਿ ਜਿਹੜਾ ਕੋਈ ਮੰਦਰ ਬਣਾਊਗਾ, ਕੋਈ ਮਸਜਿਦ ਬਣਾਊਗਾ, ਉਦੋਂ ਗੁਰਦੁਆਰਾ ਸਾਹਿਬ ਨਹੀਂ ਧਰਮਸ਼ਾਲ ਹੁੰਦੀ ਸੀ, ਵੀ ਉਹ ਗੁਰਦੁਆਰਾ ਸਾਹਿਬ ਬਣਾਊਗਾ, ਉਹਨੂੰ ਨਾਲ ਸਕੂਲ ਬਣਾਉਣਾ ਪਊਗਾ, ਉਹਦੇ ਤੋਂ ਬਿਨਾਂ ਨਹੀਂ ਸੀ ਉਹ ਬਣ ਸਕਦੇ। ਸੋ ਉਹਦੇ ਕਰਕੇ ਉਹ ਸਾਰਾ ਜਿਹੜਾ ਸੀਗਾ ਉੱਥੇ ਲੋਕਾਂ ਦੇ ਨੂੰ ਐਜੂਕੇਟ ਕੀਤਾ ਗਿਆ, ਲੋਕਾਂ ਨੂੰ ਦੱਸਿਆ ਗਿਆ ਔਰ ਫਿਰ ਉਹੋ ਜਿਹਾ ਮਾਹੌਲ ਪੈਦਾ ਹੋਇਆ ਤੇ ਲੋਕ ਜਿਹੜੇ ਸੀਗੇ ਉਹ ਜਾਗਰੂਕ ਹੋ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜੇ ਕੋਈ ਕਮੀ ਹੁੰਦੀ ਸੀ ਤੇ ਉਹਨੂੰ ਦੱਸਦੇ ਸੀਗੇ ਤੇ ਉਹ ਕਮੀ ਨੂੰ ਪੂਰਾ ਕੀਤਾ ਜਾਂਦਾ ਸੀਗਾ। ਰਾਜੇ ਤੇ ਡਿਪੈਂਡ ਹੁੰਦਾ, ਰਾਜਾ ਵਧੀਆ ਸੀਗਾ, ਉਹ ਲੋਕਾਂ ਦੀ ਗੱਲ ਮੰਨਦਾ ਸੀ, ਰਾਤ ਨੂੰ ਭੇਸ ਬਦਲ ਕੇ ਲੋਕਾਂ 'ਚ ਜਾਂਦਾ ਸੀਗਾ ਕਿ ਕੀ ਮੇਰੇ ਰਾਜ ਦੇ ਵਿੱਚ ਕਮੀਆਂ ਨੇ। ਸੋ ਇਸ ਕਰਕੇ ਅੰਗਰੇਜ਼ਾਂ ਦਾ ਜਿਹੜਾ ਉਹ ਜਦੋਂ ਉਹਨਾਂ ਨੇ ਕੀਤਾ ਤਾਂ ਸਭ ਤੋਂ ਪਹਿਲਾਂ ਉਸ ਅਫਸਰ ਨੇ ਕਿਹਾ ਕਿ ਇਹੋ ਜਿਹਾ ਐਜੂਕੇਸ਼ਨ ਸਿਸਟਮ ਇੰਗਲੈਂਡ 'ਚ ਵੀ ਹੈ ਨਹੀਂ।
ਫਿਰ ਜਦੋਂ ਡਿਊਟੀ ਲਾਈ ਗਈ, ਜਦੋਂ ਅੰਗਰੇਜ਼ਾਂ ਦੇ ਅੰਡਰ ਆਇਆ ਕਿ ਉਹ ਜਿਹੜਾ ਸਿਸਟਮ ਖਤਮ ਕਰੋ, ਜਿਹੜਾ ਇੱਕ ਕਾਇਦਾ ਸੀਗਾ, ਹੁਣ ਮੈਂ ਭੁੱਲ ਗਿਆ ਵੀ 1 ਰੁਪਈਏ ਦੇ ਬਰਾਬਰ ਜਾਂ 2 ਰੁਪਈਏ ਦੇ ਬਰਾਬਰ ਜਿਹਦੇ ਕੋਲੇ ਕਾਇਦਾ ਆ ਕੇ ਤੇ ਪੈਸੇ ਲੈ ਜਾਓ।
ਹਾਂਜੀ।
ਤੇ ਉਦੋਂ ਉਹ ਜਿਹੜੇ ਸਾਰੇ ਕਾਇਦੇ ਇਕੱਠੇ ਕੀਤੇ ਗਏ ਤੇ ਉਹਨਾਂ ਨੂੰ ਸਾੜਿਆ ਗਿਆ ਤੇ ਉਸ ਤੋਂ ਬਾਅਦ ਹੌਲੀ ਹੌਲੀ ਡੈਮੋਲਿਸ਼ ਕੀਤਾ ਗਿਆ ਐਜੂਕੇਸ਼ਨ ਸਿਸਟਮ।
ਰਾਈਟ।
RSS ਵੀ ਇੱਥੇ ਐਜੂਕੇਸ਼ਨ ਸਿਸਟਮ ਨੂੰ ਉਹ ਪੜ੍ਹਾਉਣਾ ਨਹੀਂ ਚਾਹੁੰਦੀ ਕਿਸੇ ਨੂੰ। ਉਹ ਤਾਂ ਇੱਕ ਦੀ ਥਿਊਰੀ ਤੇ ਹੈ। ਇੱਕ ਕੀ ਹੈ? ਇੱਕ ਪਾਰਟੀ ਰਾਜ,
ਇੱਕ ਪਾਰਟੀ ਦਾ,
ਇੱਕ ਲੈਂਗੁਏਜ, ਇੱਕ ਝੰਡਾ, ਇੱਕ ਵਿਧਾਨ, ਇੱਕੋ ਪੋਸਟ ਜਿਹੜੀ ਆ ਪ੍ਰਾਈਮ ਮਿਨਿਸਟਰ ਚਾਹੇ ਰਾਸ਼ਟਰਪਤੀ ਦੀ ਹੋਵੇ, ਠੀਕ ਹੈ, ਇੱਕੋ ਇਲੈਕਸ਼ਨ, 1% ਲੋਕਾਂ ਦੇ ਕੋਲੇ ਪੈਸਾ।
ਰਾਈਟ,
ਤੇ ਪੜ੍ਹਾਈ ਤਾਂ ਕਹਿੰਦੇ ਆ, ਪੜ੍ਹਾਈ ਤਾਂ ਜਿਹੜੀ ਹੈਗੀ ਆ ਉਨੇ ਕੁ ਲੋਕਾਂ ਨੂੰ ਕਰਾਉਣੀ ਹੈ ਜਿਹੜੇ ਉਹਨਾਂ ਦੇ ਵਾਸਤੇ ਐਡਮਿਨਿਸਟ੍ਰੇਸ਼ਨ ਕਰਨ।
ਕੰਮ ਕਰਨ,
ਸੋ ਇਸ ਕਰਕੇ ਉਹਨਾਂ ਦਾ ਤਾਂ ਏਜੰਡਾ ਹੀ ਆ,
ਰਾਈਟ
ਡਿਕਟੇਟਰਸ਼ਿਪ ਹੈ।
ਰਾਈਟ।
ਸੋ ਇਸ ਕਰਕੇ ਉਹ ਜਿਹੜਾ ਏਜੰਡੇ ਨੂੰ ਲੈ ਕੇ ਉਹਦੇ ਵਿੱਚ ਪੜ੍ਹਾਈ ਨੂੰ ਖਤਮ ਕਰਨਾ ਪਹਿਲੀ ਗੱਲ ਹੈ।
ਪਹਿਲੀ ਗੱਲ
ਤੁਸੀਂ ਇਹ ਦੇਖੋ, ਤੁਸੀਂ ਅੱਜ ਸਟੱਡੀ ਕਰਿਓ ਜਾ ਕੇ, ਜਿੱਦਣ ਦੀ BJP ਆਈ ਹੈ ਤਕਰੀਬਨ ਐਜੂਕੇਸ਼ਨ ਦਾ ਬਜਟ ਜਿਹੜਾ ਹੈਗਾ 35 ਤੋਂ 40% ਕੇਂਦਰ ਦਾ ਘਟ ਗਿਆ।
ਘਟ ਗਿਆ, ਜੋ ਵਧਣਾ ਚਾਹੀਦਾ ਸੀਗਾ, ਕਿਉਂਕਿ ਪੋਪੂਲੇਸ਼ਨ ਤਾਂ ਵਧੀ ਜਾ ਰਹੀ ਹੈ।
ਫਿਰ ਕਿਉਂ? ਜੋ ਵਧਣਾ ਚਾਹੀਦਾ ਘਟ ਗਿਆ। ਹਾਂ ਹਾਂ, ਘਟ ਗਿਆ। ਸਾਡੇ ਤੋਂ ਬਾਅਦ ਇੱਥੇ ਵੀ ਲਾਅ ਦੀ ਇੱਕ 5 ਇਅਰ ਲਾਅ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਲੱਖ ਰੁਪਈਆ ਫੀਸ ਹੈ, ਸਾਡੀ ਫੀਸ 25 ਰੁਪਈਏ ਹੁੰਦੀ ਸੀ।
32 ਰੁਪਏ ਹੁੰਦੀ ਸੀ। ਐਂਡ ਕਿਤੇ ਨਾ ਕਿਤੇ ਇੱਕ ਹੋਰ ਵੀ ਮੁੱਦਾ ਹੈਗਾ, ਜਿਹੜੇ ਤੁਸੀਂ ਜਿਹੜੀ ਗੱਲ ਕੀਤੀ ਕਿ ਉਹਨਾਂ ਨੇ ਆਪਦਾ ਬਜਟ ਘਟਾਤਾ। ਪਹਿਲਾਂ ਸਟੂਡੈਂਟ ਘੱਟ ਸੀਗੇ, ਹੁਣ ਸਟੂਡੈਂਟ ਵੱਧ ਰਹੇ। ਪਹਿਲਾਂ ਵਾਲੀ ਸੈਨੇਟ 90 ਮੈਂਬਰੀ ਸੀਗੀ, ਹੁਣ ਇਹਨਾਂ ਨੇ 31 ਦਾ ਫਰਮਾਨ ਕੀਤਾ।
ਸਿਰਫ ਉਹ 31 ਕਿਹੜੀ ਸੀ? ਇਹਨਾਂ ਦੇ ਆਪਣੇ ਨੋਮੀਨੇਟ ਹੋਣੇ ਸੀਗੇ ਜਿਨ੍ਹਾਂ ਨੇ ਇੱਥੇ ਬੇਸਿਕਲੀ ਉਹ 31 ਬੰਦੇ ਕਿਹੜੇ ਆਉਣੇ ਸੀ?
ਜੀ,
ਜਿਹੜੇ ਇਹਨਾਂ ਦੇ ਵੱਡੇ ਪ੍ਰਚਾਰਕ ਨੇ, ਉਹਨਾਂ ਨੇ ਇੱਥੇ ਬੈਠ ਕੇ ਆਪਣੇ ਦਫ਼ਤਰ ਬਣਾਉਣੇ ਸੀ।
ਰਾਈਟ। ਐਂਡ ਕਿਤੇ ਨਾ ਕਿਤੇ ਉਹ 90 ਤੋਂ 190 ਹੋਣ ਦੀ ਲੋੜ ਹੈਗੀ ਹੈ ਤੇ ਉਹ ਉਹਨਾਂ ਨੂੰ ਘਟਾਈ ਜਾਣ।
ਇਹ ਸੈਨੇਟ ਤਾਂ ਐਡੀ ਸੋਹਣੀ ਬਾਡੀ ਹੈ, ਸੈਨੇਟ ਜਿਹੜੀ ਹੈ ਐਡੀ ਸੋਹਣੀ ਬਾਡੀ ਹੈ, BA ਪਾਸ ਬੰਦਾ ਜਿਹੜਾ ਆ ਉਹ ਇਹਦਾ ਵੋਟਰ ਬਣ ਸਕਦਾ ਹੈ।
ਜੀ ਜੀ।
4 ਸਾਲ ਪਹਿਲਾਂ BA ਕੀਤੀ ਹੋਵੇ, ਇਹ ਵੀ ਨਹੀਂ ਵੀ ਇਮੀਡੀਏਟ, ਉਹਨੂੰ ਥੋੜ੍ਹਾ ਜਿਹਾ ਹੋਰ ਸਿਆਣਾ ਹੋਣ ਦੀ ਲੋੜ ਹੈ, ਠੀਕ ਹੈ।
ਜੀ, ਹਾਂ ਹਾਂ
ਔਰ ਉਸ ਤੋਂ ਬਾਅਦ ਜਿਹੜਾ ਹੈਗਾ ਆ ਉਹ ਫਿਰ ਇਲੈਕਸ਼ਨ ਲੜ ਸਕਦਾ। ਇੱਕ ਵੀ ਅਨਗ੍ਰੈਜੂਏਟ ਨਾ ਵੋਟਰ ਹੈ ਤੇ ਨਾ ਸੈਨੇਟ ਮੈਂਬਰ ਹੈ।
ਜੀ।
ਉਹ ਫਿਰ ਜਿਹੜੀ ਉੱਥੇ ਬਹਿਸ ਹੁੰਦੀ ਹੈ, ਤੁਸੀਂ ਜਾ ਕੇ ਦੇਖੋ ਪੜ੍ਹੇ ਲਿਖੇ ਬੰਦਿਆਂ ਦੀ ਕਿੰਨੀ ਵਧੀਆ ਬਹਿਸ ਹੁੰਦੀ ਹੈ।